ਹੈਲੋ ਗਾਇਜ਼, welcome ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਵਲੌਗ ਸ਼ੁਰੂ ਕਰਨ ਲੱਗੇ ਹਾਂ, ਦੁਪਹਿਰ ਤੋਂ ਸਵਾ ਇੱਕ ਹੋ ਗਿਆ ਤੇ ਅੱਜ ਨਿਮਰਤ ਨੂੰ ਹੁਣੇ ਸਕੂਲੋਂ ਲੈ ਕੇ ਆਈ ਹਾਂ। ਤੇ ਨਿਮਰਤ ਨਾਲ ਪਤਾ ਅੱਜ ਕੀ ਹੋਇਆ? ਕਲਾਸ ਦੇ ਵਿੱਚ ਖੜੀ ਤੇ ਜਦੋਂ ਮੈਂ ਗਈ ਟੀਚਰ ਕੋਲ ਤੇ ਰੋ ਰਹੀ। ਮੈਂ ਕਿਹਾ ਕੀ ਹੋਇਆ ਕਿ ਤੂੰ ਰੋ ਕਿਉਂ ਰਹੀ ਹੈ? ਫਿਰ ਪਤਾ ਚੱਲਿਆ ਕਿ ਇਹਦਾ ਤਾਂ ਬੈਗ ਹੀ ਗੁੰਮ ਆ ਨਿਮਰਤ ਦਾ ਤਾਂ। ਤੇ ਕਹਿੰਦੀ ਮੰਮਾ ਮੇਰਾ ਬੈਗ ਗੁੰਮ ਹੋ ਗਿਆ, ਰੋ ਰਹੀ ਆ। ਬਾਅਦ ਦੇ ਵਿੱਚ ਪਤਾ ਚੱਲਿਆ ਮੈਡਮ ਕਹਿੰਦੀ ਉਧਰ ਸਾਈਡ ਤੇ ਨਾ ਪਿਆ ਹੋਵੇ ਤੇ ਸਟੇਅਰਸ ਬਣੀਆਂ ਹੋਈਆਂ ਨੇ, ਕਹਿੰਦੀ ਉੱਥੇ ਵੀ ਬੱਚਿਆਂ ਨੇ ਬੈਗ ਰੱਖਤੇ ਸੀਗੇ।
ਤੇ
ਬਾਅਦ ਦੇ ਵਿੱਚ ਉੱਥੇ ਦੇਖਿਆ ਬੈਗ ਉੱਥੇ ਪਿਆ ਹੋਇਆ ਸੀ, ਜਦੋਂ ਕਿ ਤੂੰ ਰੱਖਿਆ ਵੀ ਖੁਦ ਹੀ ਸੀ, ਫਿਰ ਵੀ ਭੁੱਲ ਗਈ, ਰੋ ਰਹੀ ਉੱਥੇ ਖੜੀ।
ਐਸੇ ਮੈਂ ਭੁੱਲ ਗਈ ਸੀ ਕਿਉਂਕਿ ਉੱਥੇ ਬਹੁਤ ਬੱਚੇ ਸੀ।
ਬਹੁਤ ਬੱਚੇ ਸੀ, ਕੋਈ ਕਿਸੇ ਨੇ ਤੇਰੇ ਬੈਗ ਤੋਂ ਕੀ ਕਰਵਾਉਣਾ ਮੈਨੂੰ ਇਹ ਤਾਂ ਦੱਸ। ਇਹੋ ਜਿਹਾ ਕੀ ਸੋਨਾ ਲੱਗਿਆ ਤੇਰੇ ਬੈਗ ਤੇ? ਹੈਂ, ਸਾਰਿਆਂ ਕੋਲ ਆਪਣਾ ਆਪਣਾ ਬੈਗ ਹੈਗਾ ਨਾ, ਫੇਰ ਕਾਹਦੇ ਵਾਸਤੇ ਕੋਈ ਉਠਾਊਗਾ ਤੇਰਾ ਬੈਗ? ਰੋ ਰਿਹਾ ਖੜਾ ਹੋ ਕੇ। ਕੀ ਕਰ ਰਿਹਾ? ਟੌਫੀ ਪਾਪਾ ਰੱਖ ਕੇ ਗਏ ਆ, ਉਹ ਵੀਰੇ ਵਾਸਤੇ ਆ।
ਇੱਕ ਹੋਰ ਹੈ।
ਕਿਹੜੀ ਹੈ ਇਹ? ਪਾਣ ਵਾਲੀ? ਹਾਂ, ਇੱਕ ਪਾਣ ਵਾਲੀ ਟੌਫੀ ਆ, ਦੋ ਰੱਖ ਕੇ ਗਿਆ ਸੀ ਵੀਰਾ। ਅੱਜ ਮੈਂ ਲੇਟ ਹੋ ਗਈ ਸੀ, ਅੱਜ ਮੈਂ ਲੇਟ ਹੋ ਗਈ ਸੀ, ਇੰਨਾ ਭੱਜ ਕੇ ਗਈ ਨਾ ਤੇ ਬਹੁਤ ਜ਼ਿਆਦਾ, ਕਿਉਂਕਿ ਅੱਜ ਮੈਂ ਉੱਪਰ ਸਫਾਈ ਕੀਤੀ ਹੈ ਰੂਮ ਦੀ ਤੇ ਇਸ ਕਰਕੇ ਥੋੜ੍ਹਾ ਲੇਟ ਹੋ ਗਈ।
ਕੈਂਡੀ ਮੈਨ।
ਫਿਰ ਜਲਦੀ ਜਲਦੀ ਸ਼ਾਵਰ ਲੈ ਕੇ ਫਿਰ ਭੱਜੇ ਮੈਂ ਤੈਨੂੰ ਲੈਣ ਵਾਸਤੇ। ਆ ਦੇਖੋ
ਕੀ ਬਣਿਆ?
ਕੀ ਐਂ ਕੀ ਕਰਦਾ, ਬੋਲ, ਮੂੰਹ ਚੋਂ ਬੋਲ ਨਹੀਂ ਸਕਦਾ, ਆ ਕੇ ਬਸ ਇੱਕ ਇਹੀ ਇਸ਼ਾਰਾ ਕਰਦੀ ਹੈ। ਮੰਮਾ ਨੇ ਅੱਜ ਕੁਛ ਵੀ ਨਹੀਂ ਬਣਾਇਆ। ਮੰਮਾ ਕਹਿੰਦੀ ਨਾ ਅੱਜ ਦੇਖੋ सुबह हमने खाना खा लिया, दोपहर का हमने रखना है फास्ट, दोपहर को हम खाना नहीं खाएंगे। इधर आ, इधर आ, पहले मेरे पास आ। ਓਏ ਹੋਏ, ਆਏ ਗਿਰ ਗਈ ਥੱਲੇ, ਗਿਰ ਗਈ, ਗਈ ਗਈ, ਮੌਤ ਆ ਗਈ ਇਹਨੂੰ, ਬਸ ਨੇੜੇ ਮੌਤ। ਇਹ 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 ਗਈ, ਫਿਰ ਰੋਏਗੀ ਕਿ ਮੇਰਾ ਇੱਥੋਂ ਟੁੱਟ ਗਿਆ, ਇੱਥੋਂ ਦਰਦ ਕਰ ਰਿਹਾ ਹੈਗਾ। ਹੈਂ, ਕਿਵੇਂ ਹੱਸ ਰਿਹਾ ਦੇਖੋ। ਇਹ ਕੋਈ ਪੈਣ ਦੀ ਜਗ੍ਹਾ ਹੈਗੀ ਬਤਾਓ?
ਗਾਇਸ, ਸੋਫਾ ਪੈਣ ਦੀ ਜਗ੍ਹਾ ਹੁੰਦੀ ਹੈ।
ਸੋਫਾ ਕਿੱਥੇ? ਤੂੰ ਤਾਂ ਚੇਅਰ ਦੇ ਉੱਤੇ ਔਰ ਇੱਕ ਲੱਤ ਸੋਫੇ ਤੇ ਇੱਕ ਲੱਤ ਚੇਅਰ ਤੇ ਆਏ ਪੈਂਦਾ ਸੀ। ਇਹ ਕਿਹੜਾ ਤਰੀਕਾ ਹੋਇਆ ਯਾਰ? ਆਹ ਤਾਂ ਕੋਈ ਤਰੀਕਾ ਹੀ ਲੈ।
ਵੀਰੇ ਆਗਾ ਚੀਜ਼ੀ ਖਾਣੀ ਆ, ਆ ਜਾ। ਮੰਮੀ ਕਹਿੰਦੀ ਆ ਚੀਲਾ ਖਾ ਲੈ, ਪਰ ਉਹਦਾ ਚੀਲਾ ਪਿਆ ਵਾ।
ਕੀ ਕਹਿੰਦਾ?
ਕਹਿੰਦਾ ਆ ਗਿਆ, ਇੱਕ ਮਿੰਟ।
ਚਿੱਲੇ ਦੇ ਨਾਲ ਹੁੰਦਾ ਆ ਗਿਆ। ਚਿੱਲੇ ਤੁਹਾਨੂੰ ਕਾਹਤੋਂ ਨਹੀਂ ਪਸੰਦ ਮੈਨੂੰ ਇਹ ਦੱਸ। ਹੈਂ, ਇੰਨੇ ਹੈਲਦੀ ਹੁੰਦੇ ਆ, ਇੰਨੀਆਂ ਦਾਲਾਂ ਸਾਰੀਆਂ ਗ੍ਰਾਈਂਡ ਕਰਕੇ ਪਾਉਣੀਆਂ ਨੇ, ਪ੍ਰੋਟੀਨ ਹੁੰਦਾ, ਹੈਲਦੀ ਹੁੰਦੇ ਆ।
ਪਾਈ ਹਲਦੀ ਹੁੰਦੀ ਹੈ ਨਾ, ਹਲਦੀ ਹੁੰਦੀ ਹੈ ਨਾ। ਤਾਂ ਚੀਲਾ ਖਿਲਾਓ, ਪੀਜ਼ਾ ਖਿਲਾ ਉਹ ਲਾ ਦੋ ਬਰਗਰ ਦੇ ਵਿੱਚ ਵੀ ਤਾਂ ਵੈਜੀਟੇਬਲ।
ਨਹੀਂ, ਬਰਗਰ 'ਚ ਕੋਈ ਵੈਜੀਟੇਬਲ ਨਹੀਂ ਹੁੰਦੀਆਂ। ਹੈਲਦੀ ਚਿੱਲਾ ਖਾਓ, ਅੱਛੀ ਸਿਹਤ ਬਣਾਓ।
ਅੱਛੀ ਸਿਹਤ ਨਾ ਬਣਾਓ, ਅੱਛੀ ਸਿਹਤ ਨਾ ਬਣਾ।
ਯੂਨੀਫਾਰਮ ਤੂੰ ਕੀਤੀ ਨਹੀਂ ਚੇਂਜ। आज बच्चों को स्कूल में सिखाया गया, जो कि ਹਰ ਇੱਕ ਜਗ੍ਹਾ ਆਲ ਇੰਡੀਆ ਦੇ ਵਿੱਚ ਹੈ ਕਿ ਸਾਇਰਨ ਵਜੇਗਾ, ਆਪਨੇ ਕਿਆ ਕਿਆ ਮਤਲਬ ਕਿ ਚੀਜ਼ਾਂ ਨੂੰ ਫੋਲੋ ਕਰਨਾ, ਕੀ ਕੀ ਨਹੀਂ ਕਰਨਾ, ਲਾਈਟਸ ਆਫ ਕਰਨੀਆਂ, ਸਾਰਾ ਕੁਛ। ਤੇ ਉਹ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਵੀ ਜਿਹੜਾ ਹੈਗਾ ਗਾ ਕਰਵਾਈ ਗਈ ਅੱਜ ਡਰਿਲ, ਠੀਕ ਹੈ, ਕਿ ਬੱਚਿਆਂ ਨੇ ਆਪਣੇ ਆਪ ਨੂੰ ਕਿਵੇਂ ਕਵਰ ਕਰਨਾ, ਘਬਰਾਉਣਾ ਨਹੀਂ ਹੈ ਅਤੇ ਛੁਪ ਕੇ ਜਾਂ ਦੀਵਾਰ ਦੇ ਨਾਲ ਲੱਗ ਕੇ ਕਿਤੇ ਵੀ ਤੁਸੀਂ ਆਪਣੇ ਸਭ ਤੋਂ ਪਹਿਲਾਂ ਸਿਰ ਨੂੰ ਬਚਾਉਣਾ, ਕਿਉਂਕਿ ਸਿਰ ਦੇ ਉੱਪਰ ਹੀ ਸਭ ਤੋਂ ਪਹਿਲਾਂ ਕੋਈ ਚੀਜ਼ ਦਾ ਮਤਲਬ ਕਿ ਹੋ ਸਕਦਾ ਗਾ, ਹਾਂ ਹੋ ਸਕਦਾ। ਇਸ ਕਰਕੇ ਅਤੇ ਇਹ ਚੀਜ਼ਾਂ ਬੱਚਿਆਂ ਨੂੰ ਸਿਖਾਉਣਾ। ਸਾਡੇ ਵੀ ਅੱਜ ਇੱਥੇ ਵੀ ਵੱਜਣਾ ਗਾ, ਕਿੰਨੇ ਵਜੇ? ਸ਼ਾਮ ਨੂੰ ਛੇ ਵਜੇ ਵੱਜਣਾ ਗਾ। ਅਤੇ ਦੇਖਦੇ ਹਾਂ, ਲੇਕਿਨ ਪਰਮਾਤਮਾ ਕਰੇ ਇਹ ਚੀਜ਼ ਨਾ ਹੋਵੇ, ਲੜਾਈ ਨਾ ਲੱਗੇ, ਕਿਉਂਕਿ ਲੜਾਈ ਲੱਗਣ ਦੇ ਨਾਲ ਪਤਾ ਸ਼ਾਇਦ ਕਿਸੇ ਦਾ ਕੁਛ ਜਾਵੇ ਜਾਂ ਨਾ ਜਾਵੇ, ਪਰ ਇੱਕ ਆਮ ਜਨਤਾ ਦਾ ਬਹੁਤ ਕੁਛ ਚਲਿਆ ਜਾਂਦਾ, ਠੀਕ ਹੈ। ਅਤੇ ਇੱਕ ਆਮ ਜਨਤਾ ਹੈਗੀ ਹੈ ਜਿਹੜੀ, ਉਹਨਾਂ ਨੂੰ ਇਸ ਚੀਜ਼ ਦਾ ਹਰਜਾਨਾ ਭੁ ਭੁਗਤਣਾ ਪੈਂਦਾ, ਚਾਹੇ ਉਹ ਸਰੀਰਕ ਤੌਰ 'ਤੇ ਹੋਵੇ ਅਤੇ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ, ਜਦੋਂ ਬਾਅਦ ਦੇ ਵਿੱਚ ਬਰਡਨ ਬਣ ਜਾਂਦਾ, ਮਹਿੰਗਾਈ ਹੋ ਗਈ, ਇਹ ਚੀਜ਼ਾਂ ਨਹੀਂ, ਉਸ ਦੇ ਰੂਪ ਦੇ ਵਿੱਚ ਹੋਵੇ, ਇੱਕ ਆਮ ਜਨਤਾ ਨੂੰ ਭੁਗਤਣਾ ਪੈਂਦਾ। ਹੁਣ ਪਾਕਿਸਤਾਨ ਵਿੱਚ ਇਹ ਚੀਜ਼ਾਂ ਚਲੋ ਹੋ ਤਾਂ ਰਹੀਆਂ ਨੇ, ਪਰ ਕੁਛ ਕਈ ਵਾਰ ਕੀ ਹੁੰਦਾ ਗਾ, ਪਾਕਿਸਤਾਨ 'ਚ ਵੀ ਹੋ ਰਹੀਆਂ, ਇੰਡੀਆ ਦੇ ਵਿੱਚ ਉਹ ਵੀ ਫਾਇਰ ਕਰ ਰਹੇ ਹੈ ਨਾ, ਲੜਾਈ ਹੋ ਰਹੀ ਹੈ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਆਮ ਜਨਤਾ, ਜਿਹੜੇ ਕਿ ਛੋਟੇ ਛੋਟੇ ਬੱਚੇ ਰੋ ਰਹੇ ਨੇ, ਹੋਰ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਸੀ ਉਸ ਟਾਈਮ ਦੇ ਵਿੱਚ, ਇਹ ਚੀਜ਼ਾਂ ਹੋ ਰਹੀਆਂ ਨੇਗੀਆਂ ਹੈ ਨਾ।
ਇਧਰ
ਪਰ ਹੁਣ ਕੀ ਕਰ ਸਕਦੇ, ਇਹ ਵੀ ਮਜਬੂਰੀ ਸੀਗੀ, ਕਿਉਂਕਿ ਵਾਰ ਵਾਰ ਇਹ ਚੀਜ਼ਾਂ ਉੱਠ ਰਹੀਆਂ ਨੇ ਜਾਂ ਹੋ ਰਹੀਆਂ ਨੇਗੀਆਂ। ਪਹਿਲਾਂ ਵੀ ਹਮਲਾ ਹੋਇਆ ਫੌਜੀਆਂ 'ਤੇ, ਅਤੇ ਇਸ ਕਰਕੇ ਮਜਬੂਰੀ ਹੋ ਜਾਂਦੀ ਆ। ਪਰ ਇਹਦੇ ਰਿਜ਼ਲਟ ਤਾਂ ਕਦੇ ਵੀ ਮਤਲਬ ਕਿ ਵਧੀਆ ਨਿਕਲਦੇ ਹੁੰਦੇ, ਚੰਗੇ ਨਿਕਲਦੇ ਹੁੰਦੇਗੇ। ਅਤੇ ਇਸ ਕਰਕੇ ਕਿਉਂਕਿ ਇਹ ਹੁੰਦਾ ਗਾ ਵੀ ਜੋ ਆਪਾਂ ਕਹਿ ਦਿੰਦੇ ਹਾਂ ਵੀ ਹਾਂ ਲੜਾਈਆਂ ਲੱਗਦੀਆਂ ਨੇ ਜਾਂ ਫਿਰ ਵੱਡੇ ਲੋਕ ਨੇ, ਉਹ ਤਾਂ ਆਪਣੇ ਬੈਠੇ ਨੇ ਨਾ ਛੁਪੇ, ਪਰ ਇੱਥੇ ਤਾਂ ਸਾਡੇ ਕਿਸੇ ਮਾਵਾਂ ਦੇ ਪੁੱਤ, ਭੈਣਾਂ ਦੇ ਭਾਈ ਅਤੇ ਮਤਲਬ ਕਿਸੇ ਦੇ ਪਤੀ, ਅਤੇ ਉਹੀ ਅੱਗੇ ਹੁੰਦੇ ਨੇ ਅਤੇ ਉਹੀ ਮਤਲਬ ਕਿ ਉਹਨਾਂ ਦੀ ਹੀ ਜਾਨ ਦੇ ਉੱਤੇ ਬਣੀ ਹੁੰਦੀ ਹੈ ਇਸ ਟਾਈਮ ਦੇ ਉੱਤੇ। ਅਤੇ ਇਸ ਕਰਕੇ ਦੁਆ ਕਰਦੇ ਹਾਂ ਪਰਮਾਤਮਾ ਦੇ ਅੱਗੇ ਕਿ ਪਰਮਾਤਮਾ ਸਾਰੇ ਹੀ ਭੈਣ ਭਾਈਆਂ ਦੇ ਉੱਤੇ ਮਿਹਰ ਰੱਖਣਾ, ਸਾਰੇ ਪਰਿਵਾਰਾਂ 'ਤੇ ਮਿਹਰ ਰੱਖਣਾ ਅਤੇ ਜਲਦੀ ਜੰਗ ਆ ਜਿਹੜੀ ਖਤਮ ਹੋਵੇ ਅਤੇ ਨਾਲ ਹੀ ਹੈਗਾ ਗਾ ਸਾਰੇ ਮਤਲਬ ਕਿ ਠੀਕ ਠਾਕ ਰਹਿਣ, ਕਿਸੇ ਦਾ ਜਾਨੀ ਮਾਲ ਦਾ ਨੁਕਸਾਨ ਆ ਜਿਹੜਾ ਉਹ ਨਾ ਹੋਵੇ, ਇਹੀ ਪਰਮਾਤਮਾ ਅੱਗੇ ਦੁਆ ਕਰਦੇ ਹੈਗੇ। ਅਤੇ ਬਾਕੀ ਤਾਂ ਹੁਣ ਕੀ ਕਰ ਸਕਦੇ ਆਂਗੇ, ਜੋ ਮਤਲਬ ਕਿ ਹੋ ਰਿਹਾ ਹੈਗਾ ਹੈ ਨਾ, ਉਹਦੇ ਲਈ ਤਾਂ ਬਹੁਤਾ ਆਪਾਂ ਰੋਕ ਨਹੀਂ ਸਕਦੇ ਹੈਗੇ ਗੇ, ਕਿਉਂਕਿ ਮੇਰੇ ਵੀ ਪਰਿਵਾਰ ਦੇ ਵਿੱਚੋਂ ਤਿੰਨ ਚਾਰ ਲੋਕ ਨੇ ਜਿਹੜੇ ਆਰਮੀ ਨਾਲ ਸੰਬੰਧਿਤ ਹੈਗੇ ਨੇਗੇ ਸਾਡੇ ਆਪ ਦੇ ਘਰੇ। ਅਤੇ ਪਿੰਦਰ ਦੇ ਪਾਪਾ ਵੀ ਕਹਿੰਦੇ ਸੀ ਅੱਜ ਇਹਨਾਂ ਦੇ ਵੀ ਤਿੰਨ ਚਾਰ ਟੀਮਾਂ ਜਿਹੜੀਆਂ ਹੈਗੀਆਂ ਗੀਆਂ ਤਿਆਰ ਕੀਤੀਆਂ ਗਈਆਂ, ਜਿਹੜੀਆਂ ਐਮਰਜੈਂਸੀ ਪੈਣ 'ਤੇ ਲੋੜ ਭੇਜੀਆਂ ਜਾ ਸਕਦੀਆਂ। ਰਿਸ਼ਤੇਦਾਰਾਂ ਦੇ ਵਿੱਚ ਜੋ ਲੋਕ ਆਰਮੀ 'ਚ ਆਏ ਹੋਏ ਸੀਗੇ ਜਾਂ ਹੈ ਨਾ ਜਾਂ ਛੁੱਟੀ 'ਤੇ ਵੀ ਆਏ ਹੋਏ ਸੀ ਕੁਛ, ਉਹ ਵੀ ਉਹਨਾਂ ਨੂੰ ਵੀ ਵਾਪਸ ਬੁਲਾ ਲਿਆ ਗਿਆ ਸਾਰਾ ਕੁਛ। ਅਤੇ ਇਸ ਕਰਕੇ ਨਾ ਵੀ ਇਹੀ ਚੀਜ਼ ਬਸ ਪਰਮਾਤਮਾ ਅੱਗੇ ਦੁਆ ਕਰ ਸਕਦੇ ਆ ਕਿ ਪਰਮਾਤਮਾ ਤੂੰ ਹੀ ਹੈ ਬਸ ਸਾਰਿਆਂ ਦੀ ਰਾਖੀ ਕਰਨਾ, ਰਖਵਾਲੀ ਕਰਨਾ, ਚਾਹੇ ਉਹ ਕੋਈ ਵੀ ਹੋਵੇ। ਇਨਸਾਨ ਇੱਕ ਇਨਸਾਨ ਹੈ, ਠੀਕ ਹੈ, ਉਹ ਕਿਸੇ ਵੀ ਦੇਸ਼ ਦਾ, ਕਿਸੇ ਵੀ ਧਰਤੀ 'ਤੇ ਰਹਿੰਦਾ, ਇੱਕ ਆਮ ਆਮ ਇਨਸਾਨ ਇੱਕ ਆਮ ਇਨਸਾਨ ਹੈ। ਹਾਂ, ਜਿਨ੍ਹਾਂ ਲੋਕਾਂ ਨੇ ਕੀਤਾ ਉਹ ਜ਼ਿੰਮੇਦਾਰ ਹੈਗੇ ਨੇ ਅਤੇ ਉਹ ਚੀਜ਼ ਨੂੰ ਖਤਮ ਕਰਨਾ ਚਾਹੀਦਾ ਜਾਂ ਕੁਛ ਹੈ ਨਾ ਕਰ ਰਹੇ ਨੇ, ਉਹ ਚੀਜ਼ ਕਰ ਰਹੇ ਨੇ, ਪਰ ਇੱਕ ਆਮ ਇਨਸਾਨ ਦਾ ਜਿਹੜਾ ਹੈਗਾ ਨੁਕਸਾਨ ਨਾ ਹੋਵੇ, ਇਹੀ ਪਰਮਾਤਮਾ ਅੱਗੇ ਦੁਆ।
चल तुझ क्या क्या हाँ हो गया।
भाई खुद आ गया।
आजा काकू, काकू, आजो आजो ना, आजो आजो आजो।
ਨਾ ਨਾ ਨਾ, ਦੇਖੋ ਹੱਥ ਛੁਡਵਾ ਗਏ ਪਾਪਾ।
ओ, ये तो बड़ा लड़का वो, इसको क्या दिखाते हैं? हैं? आ जाओ।
ਹਟ ਜਾ, ਹਟ ਜਾ, ਨਾ ਇਹਨਾਂ ਖਿੱਚ।
ਇਹਨੂੰ ਕੀ ਦੀ ਗਿਆ ਤੁਹਾਡੇ ਚ? मैं पकड़ लिया, अब देखो, अब पकड़े कैसे ले।
ਓ ਮੈਂ।
मेरे के पास जाके, मेरे पास आ जाओ, आ जाओ, मेरे पास आ जाओ, मेरे पास आ जाओ, मेरे को आ जाओ, मेरे को।